ਜੀ ਦਾ ਖਾਲਸਾ ਬਾਏ ਜੀ ਦੀ ਫਤਿਹ 507ਵਾਂ ਵਿਆਪੁਰਵ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲਖਣੀ ਦੇਵੀ ਜੀ ਦਾ ਬਟਾਲਾ ਸ਼ਹਿਰ ਦੀ ਧਰਤੀ ਦੇ ਮਨਾਇਆ ਜਾ ਰਿਹਾ ਹੈ ਸੰਤਾ ਜਿਹੜੀਆਂ ਨੇ ਦੂਰ ਦੂਰੋਂ ਆਡੇ ਤੋਂ ਪਹੁੰਚਿਆ ਨੇ ਬੜੇ ਖੁਸ਼ੀਆਂ ਦੇ ਚਾਹਮਾਂ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਸਾਲ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਆਪਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਰਾਤ ਦੀਆਂ ਗੁਰਦੁਆਰਾ ਕੰਨ ਸਾਫ ਦੀਆਂ ਸਾਜੋ ਸਜਾਵਟ ਦੇ ਨਾਲ ਲੱਗਿਆ ਹੋਇਆ ਹੈ ਸਜਾਵਟ ਹੋਈ ਹੈ ਲਾਈਟ ਲੱਗੀ ਹੋਈ ਐ ਬਹੁਤ ਵਧੀਆ ਦ੍ਰਿਸ਼ਾ ਜਿਹੜਾ ਗੋਟਵਾਰਾ ਕੰਧ ਸਾਹਿਬ ਨੂੰ ਜਿਹੜਾ ਇਹ ਵਿਆਹ ਵਾਲਾ ਘਰ ਜਿਹੜਾ ਜਿਹਨੂੰ ਕਿਹਾ ਜਾਂਦਾ ਏ ਉਹਨੂੰ ਜਿਹੜਾ ਸਜਾਇਆ ਗਿਆ ਏ ਸਮੁੱਚੀ ਟੀਮ ਵੀ ਖੜੀ ਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉਸ ਦੁਆਰਾ ਕੰਧ ਸਾਹਿਬ ਦੀ ਪ੍ਰਬੰਧਕ ਕਮੇਟੀ ਜਿਹੜੀ ਖੜੀ ਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਏ ਕਿੰਨਾ ਚਾਹ ਹੁੰਦਾ ਏ ਕਿ ਕਿੱਦਾਂ ਦੇ ਅਰੇਂਜਮੈਂਟ ਜਿਹੜੇ ਕੀਤੇ ਜਾਂਦੇ ਨੇ ਕਿ ਸੰਕਟਾ ਜਿਹੜੀਆਂ ਨੇ ਉਹ ਲੱਖਾਂ ਦੀ ਤਕਾਰ ਵਿੱਚ ਪਹੁੰਚ ਗਿਆ ਨੇ ਪੰਜਾਬ ਨਹੀਂ ਹਰ ਇੱਕ ਸ਼ਹਿਰ ਦੇ ਵਿੱਚੋਂ ਪੰਜਾਬ ਤੋਂ ਬਾਹਰ ਜਿਹੜੇ ਫੋਰਮ ਦੇ ਵਿੱਚ ਵਸਦੇ ਨੇ ਸਾਡੇ ਪੰਜਾਬੀ ਵੀਰ ਉਹ ਵੀ ਜਿਹੜੇ ਅਸੀਂ ਅੰਤਰਰਾਸ਼ਟਰੀ ਹੁੰਦੇ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਬਾਰਕ ਕਰਦੇ ਆਪਾਂ ਗੱਲਬਾਤ ਕਰਦੇ ਆਂ ਬਾਬੇ ਸਸਕਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬੇ ਕਿੱਦਾਂ ਦੇ ਅਰੇਂਜਮੈਂਟ ਕੀਤੇ ਜਾਂਦੇ ਆ ਪਹਿਲਾਂ ਹੀ ਤਿਆਰੀਆਂ ਹੋ ਜਾਂਦੀ ਐ ਇੱਕ ਸਾਲ ਪਹਿਲਾਂ ਹੀ ਘਰ ਵਿਆਹ ਵਾਲੇ ਘਰ ਜਿਹੜੇ ਤਿਆਰੀਆਂ ਹੁੰਦੀਆਂ ਮੈਂ ਦੇਖਦਾ ਵਾਂ ਕਿ ਲਾਪੜ ਵੀ ਬੜੀ ਵਧੀਆ ਤੇ ਸੰਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਕੀ ਜਾਣਾ ਚਾਹੀਦਾ ਆਰ ਕਦ ਕਾਜ ਰਚਾਇਆ ਗੁਰਮੁਖ ਵਿਆਹ ਆਇਆ ਜਾਗਤ ਦੇ ਗੁਰੂ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਵਿਆਹ ਸਥਾਨ ਹੈ ਗੁਰਦੁਆਰਾ ਸ੍ਰੀ ਪੰਨ ਸਾਹਿਬ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਜਿੱਥੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ 1487 ਈਸਵੀ ਨੂੰ 1544 ਸੰਮਤ ਨੂੰ ਸੰਤਾਲਪੁਰ ਲੋਧੀ ਤੋਂ ਰਾਜ ਦੇ ਸਮੇਤ ਇਸ ਮਟਾਲੇ ਦੀ ਧਰਤੀ ਤੇ ਸਾਡੇ ਸਤਕਾਰਯੋਗ ਮਾਤਾ ਸੁਲਖਣੀ ਜੀ ਨੂੰ ਵਿਆਹਣ ਵਾਸਤੇ ਆਏ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗ੍ਰਸਥ ਧਰਮ ਜਿਹੜਾ ਸੀ ਆਰੰਭ ਕੀਤਾ ਤੇ ਨਾਲ ਸਾਨੂੰ ਉਪਦੇਸ਼ ਦਿੱਤਾ ਕਿ ਜੰਗਲਾਂ ਦੇ ਵਿੱਚ ਜਾ ਕੇ ਧੂਣੀਆਂ ਤਾਂ ਕੇ ਪੁੱਠੇ ਲੜਕੇ ਰੱਬ ਦੀ प्राप्ति ਨਹੀਂ ਹੁੰਦੀ ਆਪਣੇ ਘਰ ਗ੍ਰਸਥ ਦੇ ਵਿੱਚ ਰਹਿ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਨੂੰ ਮਿਲਿਆ ਜਾ ਸਕਦਾ ਹੈ ਉਪਦੇਸ਼ ਦੇਣਾ ਕੀਤਾ ਕਿ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਸੋ ਹਰ ਸਾਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਤੁਰਬ ਜਿਹੜਾ ਵਾ ਭਾਦੋਂ ਸੁਦੀ ਛਤਮੀ ਨੂੰ ਸੰਗਤਾਂ ਬੜੇ ਪਿਆਰ ਉਤਸ਼ਾਹ ਸਤਿਕਾਰ ਦੇ ਨਾਲ ਮਨਾਉਂਦੀਆਂ ਨੇ ਜੋ ਇਸ ਸਾਲ 10 ਸਤੰਬਰ ਨੂੰ ਗੁਰਨਾਰਿਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਜਿਹੜਾ ਆ ਰਿਹਾ ਹੈ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਆਪ ਜੀ ਸੰਗਤਾਂ ਦੇ ਦਰਸ਼ਨ ਕਰ ਸਕਦੀਆਂ ਕਿ ਠਾਠਾ ਮਾਰਦਾ ਕੱਟ ਸੰਗਤਾਂ ਦਾ ਪੁਰਤਵਾਰਾ ਸ੍ਰੀ ਕੰਨ ਸਾਹਿਬ ਜੀ ਕਿ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਨਿਰੰਤਰ ਗੁਰਮਤ ਸਮਾਗਮ ਹੋ ਰਹੇ ਨੇ ਸਵੇਰ ਤੋਂ ਲੈ ਕੇ ਰਾਤ 10 ਵਜੇ ਤੱਕ ਵਰਨਤ ਸਮਾਗਮ ਚੱਲ ਰਹੇ ਨੇ ਜਿਸ ਦੇ ਵਿੱਚ ਵਿੰਦ ਸੰਗਤਾਂ ਆ ਕਰਕੇ ਨਤਮਸਤਕ ਹੁੰਦੀਆਂ ਹਨ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੇ ਵਾਸਤੇ ਗੁਰੂ ਕੇ ਲੰਗਰ ਜਿਹੜੇ ਨੇ 24 ਘੰਟੇ ਚੱਲ ਰਹੇ ਆ ਤੇ ਸੰਗਤਾਂ ਦੇ ਅੰਦਰ ਬੜਾ ਭਾਰੀ ਉਤਸ਼ਾਹ ਹੈ ਤੇ 8 ਤਰੀਕ ਨੂੰ ਸਾਧਗੁਰੂ ਗੁਰਨਾਨਕ ਸਾਹਿਬ ਸਿੱਕੇ ਪਾਤਸ਼ਾਹ ਜੀ ਦੇ ਵਿਆਹ ਪ੍ਰੋਪ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਫਨਸਾ ਸਾਹਿਬ ਆਰੰਭ ਹੋਣਗੇ ਤੇ 10 ਤਰੀਕ ਨੂੰ ਸਵੇਰੇ 8 ਵਜੇ ਭੋਗ ਪਾਏ ਜਾਣਗੇ ਤੇ 9 ਤਰੀਕ ਨੂੰ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਜਿਹੜਾ ਆ ਉਮਟਾਲੇ ਦੀ ਧਰਤੀ ਤੇ ਪਹੁੰਚੇਗਾ ਤੇ 10 ਤਰੀਕ ਨੂੰ ਸਵੇਰੇ 8 ਵਜੇ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕਰਕੇ ਸਾਰੇ ਸ਼ਹਿਰ ਦੀਆਂ ਪਰਕਰਮਾ ਕਰਦਾ ਹੋਇਆ ਬੁਰਦੂਰਾ ਕਾਂਸਾ ਰਿਤ ਉਹਦਾ ਡੇਰਾ ਸਾਹਿਬ ਸਮਾਪਤੀ ਹੋਵੇਗੀ ਸੋ ਹਰ ਸਾਲ ਸੰਗਤਾਂ ਦੇ ਮਨ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੁੰਦਾ ਹੈ तकरीबन ਇੱਕ ਸਾਲ ਤੋਂ ਸੰਗਤਾਂ ਦੇ ਅੰਦਰ ਇਹ ਇੱਕ ਤਾਂ ਹੁੰਦੀ ਹੈ ਕਿ ਉਹ ਸਮਾਂ ਕਦੋਂ ਆਵੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਤੋਂ ਜਿਹੜਾ ਵਾ ਉਹ ਮਨਾਇਆ ਜਾਵੇ ਕਿਉਂਕਿ ਸੰਗਤਾਂ ਦੇ ਅੰਦਰ ਬੜੀ ਸ਼ਰਧਾ ਹੈ ਬੜੀ ਭਾਵਨਾ ਹੈ ਭਾਵਨਾ ਦੇ ਨਾਲ ਗੁਰੂ ਕੇ ਲੰਗਰ ਸੰਗਤਾਂ ਜਿਹੜੀਆਂ ਨੇ ਉਹ ਸ਼ਿਕਾਰੀਆਂ ਨੇ ਇਸ ਪ੍ਰਕਾਰ ਇਸ ਸਾਲ ਵੀ ਸੰਗਤਾਂ ਦੇ ਅੰਦਰ ਕਾਫੀ ਮਹੀਨਿਆਂ ਤੋਂ ਸੰਗਤਾਂ ਜਿਹੜੀ ਨਾ ਤਿਆਰੀ ਦੇ ਵਿੱਚ ਲੱਗੀਆਂ ਹੋਈਆਂ ਹਨ ਸਾਭ ਜੀ ਦੇਖ ਸਕਦੇ ਹੋ ਕਿ ਕਿੰਦਾ ਡੈਕੋਰੇਸ਼ਨ ਕੀਤੀ ਹੋਈ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਸੋਦਾਸ ਵੱਲੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਾਤਾ ਸੁਲਖਣੀ ਜੀ ਦੇ ਵਿਆਹ ਪ੍ਰਗਟੀਆਂ ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸੰਗਤਾਂ ਨੂੰ ਬੇਨਤ ਬੇਨਤ ਪਤਾਈਆਂ ਹੋ ਸੋ ਸਿੰਘ ਸਾਹਿਬ ਕੰਦ ਬਾਰੇ ਦੱਸ ਦਿਓ ਕਿ ਅੱਜ ਵੀ ਇਹ ਰਹੀ ਹੈ ਕੰਦੋਤੇ ਹੋਵੇ ਤਾਂ ਕਿ ਅਜਿਹੀ ਮਹਿਜ ਰੇ ਨੇ ਕੰਦੇ ਦਰਸ਼ਨ ਕਰਦੇ ਨੇ ਤੇ ਕਿਤੇ ਨਾ ਕਿਤੇ ਉਹ ਮੰਗੀਆਂ ਮਰਦਾ ਜਰੀ ਉਹਨਾਂ ਨੂੰ ਮਿਲਦੀਆਂ ਉਹਦੇ ਬਾਰੇ ਦੱਸਦੇ ਇਹ ਕੰਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਰਨ ਸ਼ੋਪਾ ਪ੍ਰਾਪਤ ਹੈ ਜਦੋਂ ਸਾਧੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦਕਾਰ ਹੋਏ ਤੇ ਉਸ ਸਮੇਂ ਦੇ ਰੀਤੀ ਰਿਵਾਜਾਂ ਅਨੁਸਾਰ ਬੇਦੀ ਦੇ ਦਿਵਾਲੇ ਲਾਵਾ ਫੇਰਿਆ ਕਰਨ ਦੀ ਜਦੋਂ ਗੱਲ ਚੱਲੀ ਤੇ ਗੁਰਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਅਸੀਂ ਬੇਦੀ ਦੇ ਦਿਵਾਲੇ ਲਾਵਾ ਨਹੀਂ ਕਰਨੀ ਅਸੀਂ ਅਕਾਲ ਪੁਰਖ ਦੇ ਉਪਾਸ਼ਕ ਆ ਅਗਨੀ ਦੇ ਉਪਾਸ਼ਕ ਨਹੀਂ ਫਿਰ ਪੰਡਤਾ ਨੇ ਕਿਹਾ ਕਿ ਤੁਸੀਂ ਦੱਸੋਗੇ ਤੁਹਾਡੇ ਆਨੰਦ ਕਾਰਜ ਕਿਵੇਂ ਕੀਤੇ ਜਾਣ ਉਹ ਸਵੇਰੇ ਫਿਰ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਤਾਬ ਦੇ ਉੱਪਰ ਮੂਲ ਮੰਤਰ ਲੇਖ ਕਰਕੇ ਤੇ ਉਹਦੇ ਦਿਵਾਲੇ ਚਾਰ ਪ੍ਰਕਰਮਾ ਜਿਹੜੀਆਂ ਅਸੀਂ ਕੀਤੀਆਂ ਸੀ ਮਾਤਾ ਜੀ ਦੇ ਨਾਲ ਲਾਵਾ ਫੇਰੇ ਲਏ ਸਤਿਗੁਰੂ ਜੀ ਦੇ ਆਨੰਦ ਕਾਰਜਾਂ ਤੋਂ ਬਾਅਦ ਸਤਿਗੁਰੂ ਜੀ ਨੂੰ ਕੱਚੇ ਕੰਧ ਦੇ ਕੋਲ ਪਾਇਆ ਗਿਆ ਕਿ ਇਹਨਾਂ ਨੇ ਸਾਡੇ ਧਰਮ ਦੀਆਂ ਰੋ ਰੀਤਾਂ ਦਾ ਖੰਡਨ ਕੀਤਾ ਆ ਕਿਉਂ ਨਾ ਆਵੇ ਕਿ ਸੱਚ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕੀਤਾ ਜਾਵੇ ਜਦੋਂ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦੀਵਾਰ ਦੇ ਕੋਲ ਪਾਇਆ ਗਿਆ ਇੱਕ ਬਜ਼ੁਰਗ ਆਦਮੀ ਨੇ ਆ ਕਰਕੇ ਕਿਹਾ ਕਿ ਪੁੱਤਰਾ ਕੰਧ ਬੱਜੀ ਹੈ ਢਹਿਣ ਵਾਲੀ ਹੈ ਉੱਠ ਕੇ ਇੱਕ ਪਾਸੇ ਤੇ ਹੋਣਾ ਕਰ ਤੇ ਜਦੋਂ ਗੁਰਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਜੀ ਬਾਵਾ ਕੇ ਕੰਧ ਪੱਤੀ ਹੈ ਸਾਨੂੰ ਪਤਾ ਕਿ ਢਹਿਣ ਵਾਲੀ ਹੈ ਪਾਰੇ ਕੰਧ ਜਿਹੜੀ ਕਦੇ ਵੀ ਠੱਠੇ ਗਈ ਨਹੀਂ ਇਹ ਜੁਗ ਜਗੰਤਰਤਾ ਤੱਕ قائم ਰਹੇਗੀ ਤੇ ਸਾਡੇ ਵਿਆਹ ਦੀ ਜਾਦਗਰ ਹੋਵੇਗੀ ਸੋ ਉਹ ਕੰਧ ਜਿਹਦੇ ਕੋਲ ਗੁਰੂ ਨਾਨਕ ਸਾਹਿਬ ਸਿੱਕੇ ਪਾਤਸ਼ਾਹ ਜੀ ਬੈਠੇ ਅੱਜ ਵੀ ਛੇਸ਼ੇ ਦੇ ਵਿੱਚ ਮੜੀ ਹੋਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਜੇ ਦੂਰ ਕੋਰੇਟੇ ਤੋਂ ਇਸ ਕੰਧ ਦੇ ਦਰਸ਼ਕਾਰੇ ਕਰਨ ਵਾਸਤੇ ਆਉਂਦੀਆਂ ਨੇ ਜੋ ਵੀ ਕਿਸੇ ਦੀ ਮਨ ਦੀ ਭਾਵਨਾ ਹੁੰਦੀ ਹੈ ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ ਤੇ ਸਤਿਗੁਰੂ ਜੀ ਪੂਰਨ ਕਰਦੇ ਆ ਜਿਨ੍ਹਾਂ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੁੰਦੀਆਂ ਵਿਆਹ ਨਹੀਂ ਹੁੰਦੇ ਹੋ ਗੁਰਲਾਲਕ ਸਾਹਿਬ ਜੀ ਦੇ ਚਰਨਾ ਤੇ ਅਰਦਾਸ ਬੇਨਤੀ ਕਰਦੇ ਆ ਕਿ ਸਤਿਗੁਰੂ ਜੀ ਉਹਨਾਂ ਦੀਆਂ ਭਾਵਨਾਵਾਂ ਪੂਰਨ ਕਰਦੇ ਆ ਸੋ ਜਗਾ ਮਹਾੜ ਹੈ ਪਵਿੱਤਰ ਹੈ ਦਿੱਤੀ ਜਾਈ ਬਹੇ ਮੇਰਾ ਸਤਿਗੁਰੂ ਸੋਖਾਨ ਸੁਹਾਵਾ ਰਾਮ ਰਾਜੇ ਸੋ ਸਤਿਗੁਰੂ ਜੀ ਨੇ ਚਰਨ ਪਾਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਨਤ ਮਸਤ ਪੂਜਿਆ ਹਨ ਇਹ ਇਸ ਸਥਾਨ ਦਾ ਪਾਵਨ ਇਤਿਹਾਸ ਸੋ ਸਿੰਘ ਸਾਹਿਬ ਸੰਕਟ ਬੜੀਆਂ ਆਂਦੀਆਂ ਨੇ 11 ਵਾਸਤੇ ਵੀ ਜਰਾ ਅਰੇਂਜਮੈਂਟ ਬਹੁਤ ਵਧੀਆ ਕੀਤਾ ਗਿਆ ਲੱਖਾਂ ਦੇ ਤਰ੍ਹਾਂ ਸੰਗਤ ਪਹੁੰਚਦੀ ਹੈ ਕਿੱਦਾਂ ਦੇ ਅਰੇਂਜਮੈਂਟ ਕੀਤੇ ਗਏ ਫਿਰ ਉਹਨਾਂ ਦੇ ਰਹਿਣ ਵਾਸਤੇ ਸੰਕਾ ਵਾਸਤੇ ਕੰਕਤਾ ਸਾਧਗੁਰੂ ਜੀ ਦੇ ਵਿਆਹ ਪੁਰਬ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੀਆਂ ਹਨ ਤੇ ਗੁਰਦੁਆਰਾ ਸਾਹਿਬ ਜਗਾ ਥੋੜੀ ਹੋਣ ਕਰਕੇ ਸਰਾ ਨਾ ਹੋਣ ਕਰਕੇ ਸੰਗਤਾਂ ਦੇ ਰਹਿਣ ਵਾਸਤੇ ਲੋਕਾਂ ਨੇ ਆਪਣੇ ਘਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਤੇ ਹੋਰ ਸਕੂਲਾਂ ਦੇ ਵਿੱਚ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਜਿਹੜੇ ਨੇ 24 ਘੰਟੇ ਚੱਲ ਰਹੇ ਆ ਨਿਰੰਤਰ ਚੱਲ ਰਹੇ ਨੇ ਹੋਰ ਸ਼ਬਾ ਸੁਸਾਇਟੀਆਂ ਵੱਲੋਂ ਸੰਗਤਾਂ ਦੀ ਝੂਟ ਵਾਸਤੇ ਲੰਗਰ ਜਿਹੜੇ ਨੇ ਚੱਲ ਰਹੇ ਆ ਤੇ ਇਸੇ ਤਰ੍ਹਾਂ ਇਹ ਮੈਡੀਕਲ ਸੁਸਤਾ ਡਿਸਪੈਂਸਰੀ ਗੁਰਦੁਆਰਾ ਸਾਹਿਬ ਦੇ ਅੰਦਰ ਹੈ ਹੋਰ ਵੀ ਬਾਹਰੋਂ ਵੀ ਡਾਕਟਰ ਸਾਹਿਬ ਆ ਕਰਕੇ ਕੈਂਪ ਲਗਾਉਂਦੇ ਨੇ ਤਾਂ ਕਿ ਦੂਰ ਬੀੜੇ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਕੋਈ ਆਉਣ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਹਾਰੇ ਕੋਰੋੜ ਤੇ ਸੰਗਤਾ ਲੰਗਰ ਜਿਹੜੇ ਨੇ ਉਹ ਲਾਉਂਦੀਆਂ ਹਨ ਤਾਂ ਕਿ ਜਿਹੜੀਆਂ ਦੂਰੋਂ ਆਉਣ ਵਾਲੀਆਂ ਸੰਗਤਾ ਉਹ ਰਸਤੇ ਦੇ ਵਿੱਚ ਵੀ ਗੁਰੂ ਦੇ ਲੰਗਰ ਜਿਹੜੀਆਂ ਨੇ ਛਕ ਸਕਣ। ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਬਹੁਤ ਵਧੀਆ ਦੱਸਿਆ ਕਿ ਸੰਗਤਾ ਵਾਸਤੇ ਵੀ ਟਰਨ ਦਾ ਵੀ ਪ੍ਰੋਗਰਾਮ ਖਾਣ ਪੀਣ ਦਾ ਲੰਗਰ ਦਾ ਵੀ ਜਰਾਏ ਅਰੇਂਡ ਕੀਤਾ ਗਿਆ। ਆਪਾਂ ਸੰਗਤਾ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਤੇ ਨੰਨ੍ਹਸਤ ਗੋਣ ਵਾਸਤੇ ਆਏ ਨੇ ਕੀ ਕਹਿਣਾ ਉਹ। ਅਤੇ ਸੰਗਤਾ ਪਹੁੰਚੇ ਨਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਹਰ ਸਾਲ ਅੰਨੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਜਰਾ ਹੈ ਵਿਆਹਪੁਰਮ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਆ ਪਰ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਪ੍ਰਭ ਬਿਕਰਮ ਸਿੰਘ ਜੀ ਹਰ ਪ੍ਰਭ ਕਾਜਰ ਚ ਆਇਆ ਗੁਰਮੁਖ ਵਿਆਹ ਨ ਆਇਆ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਨਤਸ ਰਖੀ ਦੇ ਵਿਆਹ ਪਰਵ ਦੀ ਆ ਸਮੂਹ ਬੇ ਬੇ ਸੰਗਤਾਂ ਲੱਖ ਲੱਖ ਦਾ ਜਿਉਂ ਨਾਨਕ ਦਾ ਨਾਮ ਲਿਓ ਸੰਤਰੋਂ ਲੱਖ ਲੱਖ ਦਾ ਜਿਉਂ ਹੌਣ ਇਤੇ ਸੰਗਤਾਂ ਵਾਸਤੇ ਖਾਸ ਅਦਸ਼ਰਕਨ ਆਈਦਾ ਜੀ ਖਾਸ ਪ੍ਰਬੰਧ ਸੰਗਤਾਂ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਸਹਿਯੋਗ ਨਾਲ ਕੀਤੇ ਗਏ ਹਨ ਅਸੀਂ ਮਹਾਰਾਜ ਜੀ ਦੇ ਦਰ ਤੇ ਖਾਸ ਸੇਵਾ ਲੈਦੀਆ ਮਾਜ ਦੇ ਓਟ ਆਸਰਾ ਲਾ ਕੇ ਮਾਜ ਦਾ ਬੇਨਤ ਕਿਰਪਾ ਗੁਰਨਾਨਕ ਸਾਹਿਬ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਭਾਰੀ ਉਤਸ਼ਾਹ ਨਾਲ ਸਲਾਨਾ ਜੋੜ ਮੇਲਾ ਵਿਆਹ ਕ੍ਰਮ ਜੋ ਮਨਾਇਆ ਜਾ ਰਿਹਾ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜੀ ਸੋ ਕਿੰਨਾ ਪਚਾ ਹੁੰਦਾ ਫਿਰ ਕਹਿੰਦੇ ਨੇ ਕਿ ਜਦੋਂ ਘਰ ਦੇ ਵਿੱਚ ਬੇਟਾ ਦਾ ਬੇਟੀ ਦੀ ਮੈਰਿਜ ਹੁੰਦੀ ਹੈ ਵਿਆਹ ਹੁੰਦਾ ਹੈ ਤੇ ਬੜਾ ਚਾਹ ਹੁੰਦਾ ਹੈ ਉਹ ਵੀ ਖਰੀਦਣਾ ਉਹ ਵੀ ਖਰੀਦਣਾ ਦੇਖਦੇ ਆਂ ਕਿ ਗੁਰਦੁਆਰਾ ਕੰਧ ਸਾਹਿਬ ਦੀ ਕਮੇਟੀ ਅਤੇ ਲਾਈਟ ਦਾ ਸਿਸਟਮ ਸਜਾਵਟ ਦਾ ਸਿਸਟਮ ਦਾ ਹੋਰ ਵਧੀਆ ਕੀਤਾ ਗਿਆ ਜਿੱਦਾਂ ਘਰ ਦੇ ਵਿੱਚ ਵਿਆਹ ਹੁੰਦਾ ਕੀ ਕਹਿਣਾ ਚਾਹੁੰਦੇ ਬਾਈ ਜੀ ਤੇ ਸਮੂਹ ਸਰੀਰ ਜੋ ਸੇਵਾ ਸੁਸਾਇਟੀ ਆਨ ਗੁਰਮਾਨਕ ਨਾਮ ਲਿਓ ਸੁਸਾਇਟੀ ਵਾਲੋ 2 ਮਹੀਨੇ ਪਹਿਲਾਂ ਜੀ ਖਾਸ ਪ੍ਰੋਕਰਾ ਪ੍ਰਬੰਧ ਕੀਤੇ ਗਿਆ ਨੇ ਰੰਗ ਰੋਗ ਦੀ ਸੇਵਾ ਬੈਕੂਰੇਸ਼ਨ ਦੀ ਸੇਵਾ ਬਹੁਤ ਹੀ ਸ਼ਰਧਾ ਨਾਲ ਕੀਤੀ ਗਈ ਹੈ ਬਾਈ ਜੀ ਪਪਣਾ ਦੇ ਸਰੋਮਨੀ ਕਮੇਟੀ ਦੇ ਸਹਿਯੋਗ ਨਾਲ ਜੋ ਮੈਂਬਰ ਸਾਹਿਬਾਂ ਇੱਥੋਂ ਦੇ ਗਰੰਟੀਸ਼ੇਕ ਤੇ ਬਹਾਨੇ ਉਹਨਾਂ ਦੇ ਸਹਿਯੋਗ ਨਾਲ ਕੀਤੀ ਗਈ ਹੈ ਆਪਣਾ ਉਹਦਾ ਆਡਸਲਾ ਕੀਤੀ ਗਈ ਤੇ ਗੱਲਬਾਤ ਕਰਦੇ ਹਾਂ ਹੋਰ ਵੀ ਇੱਥੇ ਸੰਕਟਾ ਮੌਜੂਦ ਨੇ ਕੀ ਕਹਿਣਾ ਹੈ ਸਸੀਪਾਲ ਬਾਬਾ ਜੀ ਵਾਹਿਗੁਰੂ ਜਿੱਕਰ ਖਾਲਸਾ ਵਾਹਿਗੁਰੂ ਜਿੱਕਰ ਖਾਲਸਾ ਹੋਰ ਕਿੰਨੀ ਕੀ ਕਿਰਪਾ ਹੈ ਗੁਰਦੁਆਰਾ ਤਾਂ ਸਾਹੂਚਾਰ ਦੇ ਘੜੇ ਉਹਨਾਂ ਨੂੰ ਮस्तक ਹੋਣ ਆਏ ਹੋ ਕਿਨਿਕ ਕਿਰਪਾ ਜੀ ਹੋਣੇ ਅੰਤੌਰ ਇੱਥੇ ਖੰਡ ਪੱਟ ਸਿੱਖ ਦੀ ਸੇਵਾ ਕਰਦਾ ਜੀ ਸਰਕਾਰ ਸਿੰਘ ਸਾਹਿਬ ਜੀ ਬਹੁਤ ਕਿਰਪਾ ਤੇ ਉਹ ਇੱਕ ਸਾਹਿਬ ਜੀ ਬਹੁਤ ਜ਼ਿਆਦਾ ਕਾਠੇ ਸੰਕਾ ਦਾ ਇਸ ਤੋਂ ਇਹ ਦਾਲਾ ਲਾ ਸਕਦੇ ਹਾਂ ਕਿ ਬਹੁਤ ਜ਼ਿਆਦਾ ਕਿਰਪਾ ਹੈ ਜਿੰਨਾ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਉੱਥੇ ਜੋ ਮਨੁਕਮਨਾਵਾਂ ਪੂਰੀਆਂ ਹੁੰਦੀਆਂ ਨੇ ਜੀ ਤੋਂ ਸਰਕਾਰ ਸਿੰਘ ਸਾਹਿਬ ਜੀ ਪੂਰ ਕਿਰਪਾ ਹੈ ਮਾਰੇ ਸੱਜੇ ਪਾਤਸ਼ਾਹ ਜੀ ਜਿਹੜੀਆਂ ਵੀ ਸੰਕਟਾਂ ਇੱਥੇ ਹੁੰਦੀਆਂ ਨੇ ਉਹਨਾਂ ਦੇ ਵਾਸਤੇ ਰਹਿਣ ਦਾ ਖਾਸ ਪ੍ਰਬੰਧ ਹੈ ਕਿਉਂਕਿ ਇੱਥੇ ਘਾਟੇ ਬਹੁਤ ਜਗ੍ਹਾ ਘਾਟੇ ਗੁਰਦ ਜੋ ਜਿਹੜਨੇ ਆਪਣੇ ਘਰਾਂ ਦੇ ਵਿੱਚ ਲੈਣ ਬਚੇਰਾ ਸੰਤਨ ਨੂੰ ਲੈਣ ਵਾਸਤੇ ਲੰਗਰਤਾ ਵੀ ਪਾਸ ਕਰ ਜਾਂਦੇ ਇੱਥੇ ਦੇਖ ਸਕਦੇ ਹੋ ਤੁਸੀਂ ਦੇ ਖੰਡ ਪਾਟਰੀ ਨਿਰੰਤਰ ਦੁਆਰਾ ਸੰਤ ਦੋਸ ਕਰਵਾ ਦੀਏ ਕਿਉਂਕਿ ਇੱਕ ਗੁਰੂਤ ਪਿਆਹ ਨੇ ਆਇਆ ਅਣਪ੍ਰਪੋਕਾਟ ਵਿੱਚ ਆਇਆ ਗੁਨਾਨ ਸਿੰਘ ਜਿਹਦੇ ਵਿਆਹ ਨੂੰ ਸਮਰਪਿਤ ਹੈ ਖੰਡ ਪਾਟਰੀ ਬਹੁਤ ਖੁਸ਼ ਹੋ ਰਹੀ ਨੇ ਸੱਚੇ ਬਾਦਸ਼ਾਹ ਜੀ ਨੂੰ ਬਹੁਤ ਖੁਸ਼ੀ ਹੁੰਦੀ ਹੈ ਸੰਤਾਂ ਦੇ ਮਨ ਦੇ ਵਿੱਚ ਬਹੁਤ ਚਾਅ ਹੁੰਦਾ ਹੈ ਵਾਰਿਕ ਠੀਕਾ ਖਾਲਸਾ ਵਾਰਿਕ ਠੀਕਾ ਸੋਪਾ ਗੱਲਬਾਤ ਵੀ ਕਰਾਂਗੇ ਯਾਰ ਤੇ ਹੋਰ ਵੀ ਸੰਤਾਨਨ ਵਸਤਵ ਹੋਣ ਆਈਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਰਨਾ ਹੈ ਉਹ ਸੰਕਤਾ ਜੜੀਆਂ ਪਹੁੰਚੀਆਂ ਨੇ ਆਪਾਂ ਪੁੱਛਦੇ ਆ ਕਿੱਥੋਂ ਆਏ ਨੇ ਤੇ ਬੜਾ ਉਤਸ਼ਾਹ ਹੁੰਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦਾ ਜਿਹੜੇ 10 ਤੰਮਰ ਨੂੰ ਮਨਾਇਆ ਜਾ ਰਿਹਾ ਸੰਕਤਾ ਜੜੀਆਂ ਪਹਿਲਾ ਤੇ ਨੰਬਰ ਉਹ ਹੋਰੀਆਂ ਨੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਵਾਈਕ ਜੀ ਦੇ ਖਾਲਸਾ ਵਾਈਕ ਜੀ ਕਿਹ ਨਾਮ ਦੇ ਮੇਰਾ ਨਾਮ ਜੀ ਅਮਰਜੀਤ ਸਿੰਘ ਆ ਮੈਂ ਸ੍ਰੀਮਸਾ ਸ਼ਹਿਰ ਤੋਂ ਆਉਂਦਾ ਹਾਂ ਸੋ ਕਿੱਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਮਨਾਇਆ ਜਾਂਦਾ ਮਾਤਾ ਸੁਲੱਖਣੀ ਦੇਵੀ ਜੀ ਨਾਲ ਕੁਝ ਵੀ ਨਾ ਤਾਂ ਮਸਤ ਕੋਣ ਆਇਆ ਇਹ ਬਸ ਕੋਣ ਆਇਆ ਜੀ ਵਾਟਸਐਪ ਤੋਂ ਆਇਆ ਵਾਟਸਐਪ ਹੀ ਆਉਂਦੇ ਆ ਸਾਰੇ ਵੀਰ ਕਿੱਥੇ ਹੋ ਗਏ ਆਨੇ ਜੀ ਅਸੀਂ ਬਾਬਾ ਜੀ ਦੇ ਵਿਆਹ ਦੇ ਤੁਰਤੇ ਹੋਣ ਤੋਂ ਦਸ਼ਮੇਂ ਤੋਂ ਪਹਿਲਾਂ ਆ ਗਏ ਆ ਕਿ ਸ਼ਗਨ ਦਾ ਘੜ ਜਾਦਾ ਹੋਵਾ ਜੀ ਉਸ ਤੋਂ ਪਹਿਲਾਂ ਕਿ ਤੁਸੀਂ ਮਿਲ ਲਈਏ ਬਾਕੀ ਸਾਨੂੰ ਸਾਹਿਬ ਜੀ ਨੇ ਬੇਨਤੀ ਆ ਕਿ ਬਾਅਦ ਚੜ ਕੇ ਤੇ ਆਓ ਦਸ਼ਮੇਂ ਗੁਰੂ ਮਹਾਰਾਜੀ ਦੇ ਤੁੰਗਰ ਦੇਖਣ ਦਾ ਉਸ ਤੋਂ ਕਿੱਦਾਂ ਦੇ ਰੇਸਮੈਂਟ ਲੱਗਦੇ ਆ ਜੀ ਗੁਰਦੁਆਰਾ ਸਾਹਿਬ ਦੇ ਲਾਈਟ ਵੀ ਬਹੁਤ ਵਧੀਆ ਲੱਗੀ ਹੋਈ ਹੈ ਖਾਨ ਦਾ ਵੀ ਲੱਗਰ ਦਾ ਵੀ ਸ਼ਰਮ ਦਾ ਵੀ ਬਰਾ ਵਧੀਆ ਅਰੇਂਜਮੈਂਟ ਕੀਤਾ ਗਿਆ ਕੀ ਕਹਿਣਾ ਸਾਨੂੰ ਦੇਖੋ ਜੀ ਗੁਰੂ ਘਰ ਦਾ ਕੋਈ ਪ੍ਰੋਗਰਾਮ ਹੈ ਵਧੀਆ ਲੱਗਾ ਵਾ ਬਾਕੀ ਇਹਦੇ ਸਾਡੇ ਬਾਬਾ ਨਾਲ ਜੀ ਦਾ ਵਿਆਹ ਦਾ ਜੀ ਜੀ ਇਹ ਤਾਂ ਖੁਸ਼ੀਆਂ ਸਭ ਹੁੰਦੀਆਂ ਨੇ ਯਾਰ ਇਹ ਤਾਂ ਬੜਾ ਸਭ ਰੌਣਕਾਂ ਹੁੰਦੀਆਂ ਨੇ ਰੌਣਕਾਂ ਸਿਰਫ ਲਾਈਟਾਂ ਨਾਲ ਨਹੀਂ ਹੁੰਦੀਆਂ ਸੰਗਤ ਨਾਲ ਹੁੰਦੀਆਂ ਸੰਗਤ ਨੂੰ ਸਾਰੇ ਸਾਨੂੰ ਜੁੜ ਕੇ ਬੈਠੀ ਵੱਤ ਵਾਤਾ ਉਹ ਗੁਰੂ ਸਾਹਿਬ ਜੀ ਦੇ ਪਛੇਤਾ ਸਰ ਹੋਰ ਹੋਰ ਵੀ ਸੰਗਤਾਂ ਮੋਜੂਦ ਨੇ ਕੀ ਕਹਿੰਦੇ ਨੇ ਆਪਾਂ ਨਾਲ ਵੀ ਗੱਲਬਾਤ ਕਰਦੇ ਆ ਸਸੀ ਗੱਲ ਜੀ ਸਸੀ ਗੱਲ ਜੀ ਕੀ ਨਾਮ ਦੇ ਜਿਹੜਾ ਸਾਡੇ ਉਹ ਕਿੱਥੋਂ ਆਏ ਜੀ ਆਪਾਂ ਅੰਮ੍ਰਿਤਸਰ ਤੋਂ ਆਏ ਕਿਹਾ ਸਾਰੇ ਆਪਾਂ ਜੀ ਕਰ ਕਿੱਦਾਂ ਦਾ ਲੱਗਦਾ ਪਿਆ ਕਿ ਦਰਸ਼ਨ ਕੀਤੇ ਗੁਰੂ ਸਾਹਿਬ ਦੇ ਬਹੁਤ ਜ਼ਿਆਦਾ ਲੱਗਦਾ ਆ ਜੀ ਉਹ ਘਰ ਆ ਗਏ ਰਹੇ ਅਨੰਦਪੁਰ ਦਾ ਆ ਉਹ ਹਰ ਸਾਲ ਆਈਦਾ ਇਸੇ ਨੂੰ ਚਾਹੀਦਾ ਬਾਬੇ ਨਾਲ ਬਹੁਤ ਬੜਾ ਪਿਆਰ ਹਨ ਹਰ ਜਿੱਤਰਾ ਮੱਝੇ ਹੋ ਯਾਦ ਆਣਾ ਹੀ ਆਣਾ ਪਰ ਉਹ ਬੱਚੀ ਹੋ ਜੀ ਬਾਬੇ ਨਾਲ ਇਹ ਬਹੁਤ ਚੜਾ ਜਾਣਾ ਜੀ ਰੁਕਦੇ ਭਾਈ ਇੱਥੇ ਚੱਲ ਸੋ ਗੱਲਬਾਤ ਕੀਤੀ ਐ ਅੰਮ੍ਰਿਤਸਰ ਸਾਹਿਬ ਤੋਂ ਆਏ ਨੇ ਜੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੂਰਬ ਦੇ ਰਾਏ ਦੇਖਣ ਵਾਸਤੇ ਪਹਿਲਾਂ ਹੀ ਨਤਮਸਤਕ ਹੋਣ ਵਾਸਤੇ ਆਏ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਉਹਨਾਂ ਨੇ ਕਹਿ ਕੇ ਪਰ ਚੜ ਕੇ ਸੰਗਤਾਂ ਤੇ ਆਣ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰ। ਸੋ ਵੀਡੀਓ ਨੂੰ ਵੱਤਵਾਤ ਸ਼ੇਅਰ ਕਰਿਓ। ਅੱਜ ਖੜੇ ਆਪਾਂ ਗੁਰਦੁਆਰਾ ਖੰਨ ਸਾਹਿਬ। 10 ਨਵੰਬਰ ਨੂੰ ਜਿਹੜਾ ਵਿਆਹ ਹੈ 537 ਵਜੇ ਰਾਤ ਵਿਆਹ ਪੂਰਵ ਮਨਾਇਆ ਜਾ ਰਿਹਾ। ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਲੱਖਾਂ ਦੀ ਪਦਾਰ ਦੇ ਵਿੱਚ ਸੰਗਤਾਂ ਜਰੀਆਂ ਤੇ ਪਹੁੰਚ ਰਹੀਆਂ ਨੇ। ਸੋ ਵੀਡੀਓ ਨੂੰ ਵੱਤਵਾਤ ਸ਼ੇਅਰ ਕਰਿਓ। கேமராப்சன் பவன் அகவால்தான் லக்கி ராஜபூர பட்டாலா